ਹੈਲੋ ਜੀ, ਸਤਿ ਸ੍ਰੀ ਅਕਾਲ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਸਿੰਪਲ ਕਮੀਜ਼ ਦੀਆਂ ਕਾਟਾਂ ਬਾਰੇ। ਤੇ ਇਹਦੀ ਆਪਣੇ ਕੋਲੇ ਬ੍ਰੈਸਟ ਹੈ ਜੀ, ਮੇਜ਼ਰਮੈਂਟ ਆ ਕਮੀਜ਼ ਦਾ। ਬ੍ਰੈਸਟ ਆਪਣੇ ਕੋਲੇ 24, ਹਿੱਪ ਆ 25, ਘੇਰਾ ਵੀ ਅੱਗੇ 25 ਆ। ਉਹਦੇ ਹਿਸਾਬ ਤੇ ਤੁਹਾਨੂੰ ਦੱਸਦੇ ਹਾਂ ਕਿੰਨਾ ਆਪਾਂ ਕੱਪੜਾ ਤਾਰਿਆ, ਕਿੰਨਾ ਵੱਧ ਲੈਤਾ ਹਿੱਪ ਦੇ ਹਿਸਾਬ ਤੇ ਤੇ ਘੇਰੇ ਦੇ ਹਿਸਾਬ ਤੇ ਕਿੰਨਾ ਕਿੰਨਾ ਵੱਧ ਲੈਣਾ। ਲਓ ਜੀ, ਆਪਾਂ ਆਹ ਕੱਪੜਾ ਤਾਰ ਲਿਆ ਸੀ, ਆਪਾਂ ਤੁਹਾਨੂੰ ਦਿਖਾਉਣੇ ਆ। ਇਹ ਆਪਣੇ ਕੋਲੇ ਇਹਨਾਂ ਦੀ ਹਿੱਪ 25 ਆ ਤੇ ਘੇਰਾ ਵੀ 25 ਆ। ਇਹ ਦੋਨੇ ਚੀਜ਼ਾਂ ਇਹਨਾਂ ਦੀਆਂ ਬਰਾਬਰ ਆ ਗਈਆਂ। ਮਤਲਬ ਜਿਹੜੀ ਵੀ ਚੀਜ਼ ਵੱਧ ਹੁੰਦੀ ਹੈ ਇਹਨਾਂ 'ਚ, ਹਿੱਪ ਵੱਧ ਹੋਵੇ ਤਾਂ ਉਹਦੇ ਹਿਸਾਬ ਤੇ ਵੱਧ ਲਾਉਣੇ ਹੁੰਦੇ ਆਪਾਂ, ਘੇਰਾ ਵੱਧ ਹੋਵੇ ਤਾਂ ਘੇਰੇ ਦੇ ਹਿਸਾਬ ਤੇ। ਤੇ ਆਪਾਂ ਹੁਣ ਇਹ 28 ਇੰਚ ਕੱਪੜਾ ਤਾਰ ਲਿਆ ਤੇ ਇਹਦੀ ਹੁਣ ਆਪਾਂ ਕਟਿੰਗ ਕਰਕੇ ਤੁਹਾਨੂੰ ਦੱਸਦੇ ਆ। ਬਹੁਤ ਹੀ ਸੌਖਾ ਤਰੀਕਾ ਵੀਰੇ, ਜੇ ਆਪਣੀ ਹਨਾ ਆਰਮੋਲ ਕਾਟ ਵਧੀਆ ਹੋਊਗੀ ਤਾਂ ਹੀ ਆਪਣੀ ਵਧੀਆ ਫਿਟਿੰਗ ਬਣੂ, ਤਾਂ ਹੀ ਆਪਣੇ ਸੂਟ ਦੀ ਸਿਲਾਈ ਵਧੀਆ ਹੋਊਗੀ। ਆਪਾਂ ਇੱਥੋਂ ਹਾਫ ਕਰ ਲਾਂਗੇ ਇਹਦਾ, ਜਿਹੜੀ ਬਾਤ ਕੱਟ ਹੋਈ ਨਾ ਆਪਾਂ ਆਹ ਚੀਜ਼। ਹੁਣ ਕੀ ਕਰਨਾ ਇਹਦਾ, ਆਪਾਂ ਪਹਿਲਾਂ ਫਲਾਵਰਾਂ ਦੀ ਚੀਜ਼ ਦੇਖਾਂਗੇ, ਫਲਾਵਰਾਂ ਦੇ ਰੁੱਖ ਕਿੱਧਰ ਨੂੰ ਜਾਂਦੇ ਆ। ਫਿਰ ਆਪਾਂ ਇਦਾਂ ਕਰਕੇ ਪੀਸ ਦੀਆਂ ਤਹਿਾਂ ਲਾਵਾਂਗੇ, ਫੋਲਡ ਕਰਨਾ ਇਹਨੂੰ। ਆ ਜਾਂਦੇ ਉੱਪਰ ਨੂੰ ਪੱਤੀ ਇਹਨਾਂ 'ਚ, ਆ ਚੀਜ਼ ਆ ਵੱਧ ਤੇ ਇੱਧਰ ਨੂੰ ਉੱਪਰ ਨੂੰ ਜਾਂਦੇ ਆ, ਇਹ ਤਾਂ ਸਹੀ ਰੁੱਖ ਇੱਧਰ ਨੂੰ। ਹੁਣ ਇਹ ਮੈਂ ਆਪਣੇ ਵੱਲੀ ਕਰੂੰਗੀ, ਆਹ ਖੁੱਲਾ ਪਾਸਾ, ਬੰਦ ਪਾਸਾ ਇੱਧਰ ਨੂੰ, ਐਦਾਂ ਫੋਲਡ ਕਰਕੇ ਨਾ ਇਹਦੇ ਫੇਰ ਕੱਟ ਪਾਵਾਂਗੇ ਆਪਾਂ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਆ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਆ ਕਰੋ। ਜਿਹੜੀ ਬਾਤ ਘੱਟ ਹੋਈ ਆ ਆਪਾਂ ਸਾਰੀ ਇਹ ਵੀ ਆਪਾਂ ਤਾਰਾਂਗੇ। ਕਮੀਜ਼ ਦੀ ਲੰਬਾਈ ਆਪਾਂ 42 ਇੰਚ ਤਿਆਰ ਕਰਨੀ ਆ, ਉਹਦੇ ਲਈ ਆਪਾਂ 3, 3.5 ਜਾਂ 4 ਇੰਚ ਐਕਸਟਰਾ ਲੈ ਸਕਦੇ ਆ ਤੇ 3 ਇੰਚ ਨਾਲ ਵੀ ਸੈੱਟ ਆ ਜਾਂਦਾ। ਚੱਲ ਜਿਹੜੀ ਆਪਣੀ ਆ ਕਈ ਵਾਰ ਵੱਧ ਲੈ ਲੈਂਦੇ ਆ ਵੀ ਆਪਣੀ ਆ ਵੱਧ ਘੱਟ ਸਾਰੀ ਸਹੀ ਹੋ ਜਾਂਦੀ ਆ। ਜੇ ਤੁਹਾਡੇ ਕੋਲੇ ਕੱਪੜਾ ਵੱਧ ਆ ਤਾਂ ਜ਼ਰੂਰ ਥੋੜਾ ਘਣਾ ਅੱਧਾ ਇੰਚ ਪੌਣਾ ਇੰਚ ਵੱਧ ਲੈ ਲਓ। ਤੇ ਹੁਣ ਐਸੇ ਤਰ੍ਹਾਂ ਹੀ ਆਪਾਂ ਆਹ ਪੀਸ ਦਾ ਆਪਾਂ ਫਲਾਵਰ ਦੇਖ ਲਾਂਗੇ, ਇਹਦੇ ਕਿੱਧਰ ਨੂੰ ਜਾਂਦੇ ਆ, ਇਹਦੇ ਇੱਧਰ ਨੂੰ ਜਾਂਦੇ ਤੇ ਆਪਾਂ ਇਸ ਤਰ੍ਹਾਂ ਹੀ ਲਓ ਜੀ, ਆਹ ਆਪਾਂ ਕਰ ਲਿਆ ਇੱਦਾਂ ਦੋਨੇ ਪੀਸ ਫੋਲਡ, ਬੰਦ ਪੀਸ ਇੱਧਰਲੇ ਪਾਸੇ ਰੱਖ ਲਿਆ, ਖੁੱਲ੍ਹਾ ਆਪਾਂ ਆਪਣੇ ਵੱਲ ਰੱਖ ਲਿਆ। ਤੇ ਅੱਗੇ ਇਹਨਾਂ ਦੀ ਆਪਾਂ ਆਹ ਚੀਜ਼ ਸੈਟਿੰਗ ਦੇਖਣੀ ਆ। ਇਹ ਜਿਹੜਾ ਆਪਾਂ ਫਰੰਟ ਪੀਸ ਰੱਖਣਾ, ਇਹਦੇ ਨੂੰ 0.75 ਇੰਚ ਆਪਾਂ ਨੀਚੇ ਡਾਊਨ ਕਰਾਂਗੇ। ਤੇ ਅੱਗੇ ਇਹਨਾਂ ਦੀ, ਕਿਉਂਕਿ ਇਹ ਸੂਟ ਹੈਵੀ ਨਾਪ ਦਾ ਗਾ, ਇਹਨਾਂ ਦੀ ਬਰੈਸਟ ਹੁੰਦੀ ਹੈ 24, ਅੱਗੇ ਕਮਰ ਆ ਇਹਨਾਂ ਦੀ 22 ਤੇ ਹਿੱਪ ਆ ਜਿਹੜੀ ਉਹ 25 ਆ, ਘੇਰਾ ਵੀ ਆਪਣਾ 25 ਆ। ਪਹਿਲਾਂ ਆਪਾਂ ਆਹ ਕੱਟ ਸਾਡਾ ਇਧਰੋਂ ਤਾਂ ਕਰ ਲਈ ਆਪਾਂ ਸੈੱਟ, ਹੁਣ ਆਪਾਂ ਉਧਰੋਂ ਵੀ ਸੈੱਟ ਕਰ ਦਿਆਂਗੇ ਜਿਹੜੀ ਮਾੜੀ ਮੋਟੀ ਬਾਤ ਘੱਟ ਹੋਈ। ਫਿਰ ਤੁਹਾਨੂੰ ਮੈਂ ਬੈਕ ਪੀਸ ਦੀ ਵੀ ਦੱਸਦੀ ਆ। ਤੇ ਇਹਦਾ ਅੱਗੇ ਮੈਂ ਪਹਿਲਾਂ ਲੰਬਾਈ ਚੈੱਕ ਕਰਦੇ ਹਾਂ ਤੁਹਾਨੂੰ। ਲੰਬਾਈ ਇਹਨਾਂ ਦੀ 42 ਰੱਖਣੀ ਆ। ਇੱਥੇ ਲਵਾਂਗੇ ਆਪਾਂ ਕੁਛ ਆਪ ਇੰਚ ਆਪਣਾ ਉਹ ਚ ਆਜੂ ਥੋੜਾ ਜਿਹਾ ਇੱਕ ਸੂਤ ਦਾ, ਮਤਲਬ ਆਪਾਂ ਅੰਡਰਗਰਾਉਂਡ ਸਿਲਾਈ ਲਾਉਣੇ ਆ ਜਿਹੜੀ 42, 42.5, 43.5 ਇੰਚ ਦੇ ਹਿਸਾਬ ਨਾਲ ਆਪਾਂ ਪੀਸ ਲਵਾਂਗੇ। ਇਹ ਤੁਸੀਂ ਲੰਬਾਈ ਦੇ ਨਿਸ਼ਾਨ ਪਹਿਲਾਂ ਲਾ ਲਿਆ ਕਰੋ, 43.5, 43.5 ਦੇ ਵੀ। ਇਹ ਤੁਹਾਨੂੰ ਆਹ ਮੋੜਨ 'ਚ ਸਹੀ ਹੋ ਜਾਊਗਾ। ਫਿਰ ਆਪਾਂ ਇਹ ਤੋਂ ਬਾਅਦ ਚਲਾਵਾਂਗੇ ਇਹਨਾਂ ਦਾ 23.5 ਇੰਚ ਤੇ ਇਹਨਾਂ ਦੀ ਆਹ ਫਿਟਿੰਗ ਸਿਉਣ ਲਾਵਾਂਗੇ। ਮੋਢੇ ਤੋਂ ਲੈ ਕੇ ਇੱਥੋਂ ਲੈ ਕੇ ਜੀ ਸਿਲਾਈ ਆਪਾਂ ਜਿੱਥੇ ਤੱਕ ਆਪਣੇ ਚਾਕ ਰਹਿੰਦੇ ਨੇ ਉੱਥੇ ਤੱਕ ਆਪਾਂ ਇਹ ਹੈਵੀ ਨਾ ਪਾ ਕੇ, ਇਹਨਾਂ ਦਾ ਪੇਟ ਥੋੜਾ ਵੱਡਾ ਹੁੰਦਾ, 23.5 ਤੇ ਲਾਵਾਂਗੇ। ਉਂਝ ਆਪਣੀ 22 ਪੂਰਾ ਜਿਹੜਾ ਸਹੀ ਨਾਪ ਆਪਣੇ 22 ਤੱਕ ਸਹੀ ਆ ਜਾਂਦਾ ਗਾ। ਇਹ ਆ ਗਿਆ ਆਪਣੇ 23.5 ਤੇ। ਇੱਥੇ ਇਹਨਾਂ ਦੀ ਹਿੱਪ ਆ 25, ਆਪਾਂ ਤੁਹਾਨੂੰ ਇੱਥੇ ਪਹਿਲਾਂ ਨਿਸ਼ਾਨੀ ਲਾ ਕੇ ਦੱਸਦੇ ਹਾਂ 25 ਆਹ ਆਪਾਂ ਵੱਧ ਲਿਆ ਸੀ। ਇੱਥੇ ਘੇਰਾ ਵੀ ਇਹਨਾਂ ਦਾ 25 ਆ। ਇਹ ਲਾਈਨ ਨੂੰ ਤੁਸੀਂ ਏਦਾਂ ਮੈਚ ਕਰ ਦੇਣਾ, ਚਾਹੇ ਫੁੱਟਾ ਸਕੇਲ ਲੈ ਕੇ ਕਰ ਦਿਓ, ਜਿੱਥੇ ਤੁਹਾਡੇ ਚਾਕ ਮੁੜਨਾ। ਆਪਾਂ ਬਾਅਦ ਪਰ ਤੁਹਾਨੂੰ ਦੱਸਦੇ ਹਾਂ। ਹੁਣ ਆਹ ਚੀਜ਼ ਦਾ ਆ ਗਈ ਆਪਣੀ ਇੱਥੇ ਫੋਲਡਿੰਗ ਦੀ ਨਿਸ਼ਾਨੀ, ਇੱਥੇ ਵੀ ਆਪਾਂ ਕੱਟ ਲਾ ਦਾਂਗੇ, ਇੱਥੇ ਵੀ ਆਪਾਂ ਕੱਟ ਲਾ ਦਾਂਗੇ। ਜਿਹੜੀ ਬਾਅਦ ਘੱਟ ਕੱਢਣੀ ਹੋਈ ਤੁਹਾਨੂੰ ਦੱਸਦੇ ਆ, ਪਿਛਲੇ ਪੀਸ 'ਚ ਵੀ ਹੈਗੀ ਆ। ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਜੀ ਇੱਧਰ ਇਹਨਾਂ ਦੀ ਤੀਰਾ ਆ ਆਪਣੇ ਕੋਲੇ ਆ ਦੇ 1 ਇੰਚ, ਪੌਣਾ ਇੰਚ, ਇਹ ਆਪਣੇ ਕੋਲੇ ਪੌਣਾ ਇੰਚ ਹੋ ਗਿਆ ਜੀ, ਇਹ ਆਪਣੇ ਕੋਲੇ ਵੱਧ ਆ। ਧਾਗੇ ਧੁਗੇ ਸਾਰੇ ਆਪਾਂ ਸੈਟਿੰਗ ਕਰ ਦੇਣੇ। ਇਹਨਾਂ ਦਾ ਤੀਰਾ ਲਵਾਂਗੇ ਆਪਾਂ 7। ਅੱਗੇ ਆਪਾਂ ਜਿਹੜਾ ਆ ਬਾਕਸ ਲੈਣਾ ਆਪਾਂ 6.5 ਦਾ ਲੈਣਾ ਇਹ ਆਪਾਂ। ਇੱਧਰ ਨੂੰ ਵੀ ਆਪਾਂ 7 ਦੇਖਣਾ ਗਾ। ਹੁਣ ਇਹਨੂੰ ਆਪਾਂ ਇੱਧਰ ਨੂੰ ਸਿੱਧਾ ਇਹਦੇ ਨਾਲ ਲਾਈਨ ਮੈਚ ਕਰ ਦਿਆਂਗੇ, ਮਿਲਾ ਦਿਆਂਗੇ।
ਹੁਣ ਤੁਹਾਨੂੰ ਦੱਸਿਆ ਸੀ ਇਹਨਾਂ ਦੀ ਛਾਤੀ ਆਪਣੇ ਕੋਲੇ 24, ਇੱਥੇ ਲਵਾਂਗੇ ਆਪਾਂ 12 ਤੇ ਨਿਸ਼ਾਨੀ। ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ ਇਹਨਾਂ ਦੀ ਪਲੇਟ ਆ ਹਾਫ ਇੰਚ ਅੱਗੇ ਨੂੰ ਆ ਜਾਣਾ ਵੱਧ ਕੇ, ਕਿਉਂਕਿ ਜਿਹੜੀ ਤੁਹਾਡੀ ਆਪਾਂ ਪਲੇਟ ਪਾਈ ਹੋਊ ਉਹ ਇਹਦੇ ਕਾਰਨ ਕਰਕੇ 1 ਇੰਚ ਹੋਰ ਨੀਚੇ ਚਲੀ ਜਾਊਗੀ, ਪੌਣਾ ਇੰਚ ਜਿੰਨਾ ਆਪਾਂ ਇਹ ਵੱਧ ਰੱਖਿਆ ਉਹਦੇ ਹਿਸਾਬ ਤੇ 19 ਇੰਚ ਇਹ ਨੀਵੀਂ ਚਲੀ ਜਾਊਗੀ। ਹੁਣ ਇੱਥੇ ਆਪਾਂ ਲਾਵਾਂਗੇ ਇਹਨਾਂ ਦੇ 12 ਤੇ ਪੁਆਇੰਟ। ਇੱਥੋਂ ਲਵਾਂਗੇ ਆਪਾਂ ਇਹਨਾਂ ਦਾ 4.1, 4 ਲੈ ਲਓ ਚਾਹੇ। ਇੱਥੇ ਆਪਾਂ ਲੰਬਾਈ ਲਵਾਂਗੇ ਪਲੇਟ ਦੀ 7 ਇੰਚ, ਇਧਰੋਂ ਵੀ ਆਪਾਂ 4 1 ਦੇਖ ਲੈਣਾ, ਉਹ ਤਾਂ ਨਿਸ਼ਾਨੀ ਉੱਥੇ ਆ ਜਾਂਦੀ, ਪਰ ਆਪਾਂ ਆਪਣਾ ਕੱਢ ਲੈਣਾ ਗਾ ਸੱਕ ਜਿਹਾ ਵੀ ਇਧਰੋਂ ਵੀ ਮਿਲ ਲੈਣਾ ਇੱਥੋਂ ਵੀ। ਹੁਣ ਤੁਸੀਂ ਆਪਾਂ ਤੁਹਾਨੂੰ ਜਮਾਂ ਸੌਖਾ ਤਰੀਕਾ ਦੱਸਦੇ ਹਾਂ। ਕਈ ਵਾਰ ਕਹਿੰਦੇ ਨੇ ਇੱਥੇ ਕਮਰ ਦਾ ਆ ਗਿਆ, ਹੁਣ ਤਾਂ ਉੱਥੇ ਵੀ ਆ ਜਾਂਦਾ ਹੁੰਦਾ ਵੀ 14 15 ਤੇ ਲੱਗ ਜਾਂਦੀ ਆ, ਹਾਵੀ ਨੈਪ 'ਚ 15 15.5 ਤੇ ਵੀ ਲੱਗ ਜਾਂਦਾ ਕਮਰ ਦਾ ਨਿਸ਼ਾਨ। ਹੁਣ ਤੁਸੀਂ ਆਹ ਪਲੇਟ ਦਾ ਅੱਧ ਲੈ ਲਓ ਕਮਰ ਦਾ ਨਿਸ਼ਾਨ ਲਾਉਣ ਲਈ, ਤੇ ਇੱਥੇ ਆਪਣੇ ਕੋਲੇ 22 ਆ, ਤੇ ਯਾਨੀ ਕਿ ਇੱਥੇ ਜਿਹੜੀ ਆਪਾਂ ਹਾਫ ਪਲੇਟ ਚੱਕਾਂਗੇ ਇਹਦੇ ਨਾਲ ਮੈਚ ਕਰਾਂਗੇ, ਇੱਥੇ ਅੱਧਾ ਇੰਚ ਤੋਂ ਉੱਪਰ ਰਹਿ ਜੂ। ਆਹ ਚੀਜ਼ ਤੁਸੀਂ ਆਹ ਖੂੰਜੇ ਨੂੰ ਮਿਲਾ ਲੈਣੀ ਹੈ। ਇੱਥੇ ਲਵਾਂਗੇ ਆਪਾਂ 2.5 2.75 ਦਾ ਨਿਸ਼ਾਨ, 2.75 ਦਾ। ਇਹ ਆ ਬਣੀ ਐਦਾਂ। ਜਿਹੜੀ ਆਹ ਵਾਲੀ ਕਮਰ ਨਿਸ਼ਾਨੀ ਆ ਗਈ, ਦੇਖੋ ਆਹ ਆਪਣੇ ਕੋਲੇ ਬਣ ਗਈ ਸੀ ਆਹ 17 8.5, ਤੇ ਆਹ ਇੱਥੇ ਤੱਕ ਇਹਦੀ ਪਲੇਟ ਇਹ ਆ ਜੂਗੀ। ਇੱਥੋਂ ਹੁਣ ਤੁਸੀਂ 2.75 ਦੇ ਹੀ ਨਿਸ਼ਾਨ ਦੇਖਣਾ ਗਾ, ਤੇ ਇੱਥੋਂ ਵੀ ਤੁਹਾਨੂੰ ਜਮਾ ਗਲਾਈ ਵਾਲੀਆਂ ਪਲੇਟਾਂ ਦੱਸੀਆਂ ਨੇਗੀਆਂ। ਆ ਦੁਬਾਰੇ ਇੱਦਾਂ ਆਪਾਂ ਚੈੱਕ ਕਰ ਦਿਆਂਗੇ ਤੇ ਇੱਥੇ ਆ ਜੂ ਇਹਨਾਂ ਦੀ ਨਿਸ਼ਾਨੀ ਇਹ। ਲਓ ਜੀ, ਬਿਲਕੁਲ ਇੱਥੇ ਨੁੱਕਰ ਤੇ ਆ ਗਈ। ਹੁਣ ਕੀ ਕਰਨਾ ਤੁਸੀਂ, ਜਿਹੜਾ ਆਪਾਂ ਉਰੋਂ 7 ਇੰਚ ਲੈਤਾ ਸੀਗਾ, ਦੇਖੋ ਇਹਨੂੰ ਆਪਾਂ ਹਾਫ ਇੰਚ ਘੱਟ ਕਰ ਦਿਆਂਗੇ, ਹਾਫ ਤੋਂ ਵੀ ਅੱਧਾ, 6.75 ਤੇ ਬਣਾ ਦਿਆਂਗੇ ਇੱਥੇ ਨਿਸ਼ਾਨੀ। ਇਹਨੂੰ ਇੱਧਰ ਇੱਥੋਂ ਲੈ ਕੇ ਆਹ ਖੂੰਜੇ ਤੋਂ ਲੈ ਕੇ ਸਿੱਧਾ ਇੱਥੇ ਆਪਾਂ ਐਦਾਂ ਮੈਚ ਕਰ ਦਿਆਂਗੇ। ਹੁਣ ਤੁਸੀਂ ਇੱਥੋਂ ਇੰਚ ਨਾਪਣਾ, ਇੱਥੋਂ ਇੰਚ ਨਾਪ ਕੇ ਆਪਾਂ ਇਹਦੀ ਫਰੰਟ ਪੀਸ ਦੀ ਗਲਾਈ ਪਾਵਾਂਗੇ। ਅੱਗੇ ਆਪਾਂ 2 ਇੰਚ। ਹੁਣ ਤੁਸੀਂ ਕੀ ਕਰਨਾ, ਇਹਨੂੰ ਇੱਦਾਂ ਇਹਦੇ ਨਾਲ ਮੈਚ ਕਰ ਦਿਓ।
ਆਹ ਚੀਜ਼ ਹੋ ਗਈ। ਆਹ ਚੀਜ਼ ਆਪਾਂ ਇੱਥੋਂ ਜਿੱਥੋਂ ਆਪਣਾ ਆਹ ਨਿਸ਼ਾਨੀ ਆ ਗਈ ਪੂਰੀ, ਜਿੱਥੇ ਤੱਕ ਆਪਣੀ ਫਿਟਿੰਗ ਦੀ ਵੀ 12 ਆਉਂਦਾ, ਇੱਥੋਂ ਲੈ ਕੇ ਆਹ ਚੀਜ਼ ਇਹਦੀ 24 ਬ੍ਰੈਸਟ ਵਾਲਿਆਂ ਦੀ ਆਹ ਕਾਟ ਆ। ਬਿਲਕੁਲ ਇਸ ਤਰ੍ਹਾਂ ਹੀ ਸੂਟ ਨੂੰ ਕੱਟੋ ਤਾਂ ਤੁਹਾਡਾ ਜੋ ਸੂਟ ਪਰਫੈਕਟ ਫਿਟਿੰਗ ਬਣੂਗੀ। ਤੇ ਅੱਗੇ ਇਹਨਾਂ ਦਾ ਬੈਕ ਨੈਕ ਲੈਣਾ ਆਪਾਂ 5.5, ਤਾਂ ਆਪਾਂ ਤੀਰਾ 7 ਲੈਤਾ, ਬੈਕ ਨੈਕ ਇਹਨਾਂ ਦਾ ਆਪਣੇ ਕੋਲੇ 5.5 ਆ। ਹੁਣ ਉਹਦੀ ਨਿਸ਼ਾਨੀ ਵੀ ਤੁਹਾਨੂੰ ਮੈਂ ਦੱਸਦੀ ਆ। ਇਹਨਾਂ ਦਾ ਬੈਕ ਲਵਾਂਗੇ 2.5, ਉਧਰੋਂ ਆਪਾਂ ਲਾਵਾਂਗੇ ਉਧਰ ਨੂੰ 5.5। ਆ ਇਹਨਾਂ ਦੀ ਇਹ ਨਿਸ਼ਾਨੀ ਹੋ ਗਈ। ਇੱਥੇ ਇੱਥੇ ਤੁਸੀਂ ਕੀ ਕਰ ਲੈਣੇ ਆ, ਨਿਸ਼ਾਨ ਟੱਕ ਲਾ ਲੈਣੇ ਆ। ਆ ਫਿਟਿੰਗ ਦੇ ਵੀ ਇੱਥੇ ਲੱਗੇ ਹੋਏ ਨੇ ਪਹਿਲਾਂ ਆਪਣੇ, ਤੇ ਆਹ ਚੀਜ਼ ਤੁਹਾਨੂੰ ਕੱਟ ਪਾ ਕੇ ਦੱਸਦਾ। ਲਓ ਜੀ, ਹਲਕੀ ਜਿਹੀ ਤਿਰਛੀ ਇੱਥੇ ਕੱਟ ਪਾ ਲਓ। ਆ ਹੁਣ ਆਪਾਂ ਪਹਿਲਾਂ ਇਹਦੀ ਬਾਅਦ ਕੱਟ ਕੱਢ ਕੇ ਆਵਾਂਗੇ ਇੱਧਰੋਂ। ਇਹ ਤੁਸੀਂ ਇੰਨੀ ਇੰਨੀ ਕੁ ਜ਼ਰੂਰ ਸਾਂਟੀ ਪਾ ਦਿਆ ਕਰੋ ਤਾਂ ਤੁਹਾਨੂੰ ਜਦੋਂ ਸਿਲਾਈ ਕਰਦੇ ਹੋ ਜੜਨ ਵੇਲੇ ਕੋਈ ਦਿੱਕਤ ਨਾ ਆਵੇ। ਜਿਹੜੇ ਆਪਣੇ ਟੱਕ ਲੱਗੇ ਨੇ, ਜੇ ਕੱਟੇ ਜਾਂਦੇ ਨੇ ਤਾਂ ਬਾਅਦ ਚ ਸੈੱਟ ਕਰ ਦਿਓ, ਇੱਥੇ ਦੁਬਾਰੇ ਲਾ ਦਿਓ। ਹੁਣ ਆਪਾਂ ਅੱਗੇ ਫਰੰਟ ਪੀਸ ਦੀ ਆਹ ਕੱਟ ਪਾ ਦਾਂਗੇ। ਤੁਹਾਨੂੰ ਬਰੀਕ ਬਰੀਕ ਪੁਆਇੰਟਾਂ ਨਾਲ ਸਾਰਾ ਕੁਝ ਵਧੀਆ ਪੂਰਾ ਬਿਲਕੁਲ ਸਹੀ ਦੱਸ ਰਹੇ ਹਾਂ, ਤੇ ਇਸ ਤਰ੍ਹਾਂ ਹੀ ਤੁਸੀਂ ਕਾਟ ਪਾਉਣੀ ਹੈ। ਐਦਾਂ ਹੀ ਆਪਾਂ ਪਿਛਲੇ ਪੀਸ ਤੇ ਉਹ ਕਰ ਦਾਂਗੇ। ਕਿੱਦਾਂ ਰੱਖ ਲਿਆ ਮੈਂ ਚੌਕ ਆ ਆਪਣੇ ਕੋਲੇ 5.5, ਇਧਰੋਂ ਵੀ ਆਪਾਂ ਇੱਥੋਂ 2.5 ਲਵਾਂਗੇ। ਆ ਵਿਚਾਲਾ ਵੀ ਇੱਕ ਤੁਸੀਂ ਨਾਪ ਲੈਣਾ, ਕਈਆਂ ਨੂੰ ਭੈਣਾਂ ਤੋਂ ਸਹੀ ਲਾਈਨ ਨਹੀਂ ਬਣਦੀ ਹੁੰਦੀ, ਵਿਚਾਲਾ ਨਾਪ ਕੇ ਵੀ ਇੱਦਾਂ ਆਪਾਂ, ਜੇ ਤੁਹਾਨੂੰ ਇਹ ਗਲਾਈ ਨਹੀਂ ਸਹੀ ਆਉਂਦੀ ਨਾ, 0.75 ਇੰਚ ਤੇ ਇਹਨੂੰ ਨਿਸ਼ਾਨੀ ਬਣਾ ਲਿਆ ਕਰੋ। ਇਹ ਇਧਰੋਂ ਇਹਨੂੰ ਮੈਚ ਕਰਤਾ, ਇਧਰੋਂ ਇੱਧਰ ਨੂੰ ਲੈ ਗਏ, ਇਹ ਤੁਹਾਡੀ ਗਲਾਈ ਬਿਲਕੁਲ ਸਹੀ ਬਣ ਜੂ। ਅੱਗੇ ਤੁਸੀਂ ਕੀ ਕਰਨਾ, ਇੱਧਰ ਆਪਾਂ ਬੈਕ ਪੀਸ ਤੇ 12.5 ਤੇ ਨਿਸ਼ਾਨੀ ਲਾ ਲਓ ਪਲੇਟ ਦੀ, ਕਿਉਂਕਿ ਇਹਨੇ ਉੱਪਰ ਨੂੰ ਚੱਕੀ ਜਾਣਾ ਅੱਧਾ ਇੰਚ।
ਇਹ 4.1 ਤੇ ਲਾ ਕੇ ਸੀ ਆਪਾਂ, ਇੱਧਰ ਵੀ ਆਪਾਂ ਉਦਾਂ ਹੀ ਲਾ ਲਾਂਗੇ, 7 ਦਾ ਇਹਦੀ ਲੰਬਾਈ ਲਾਉਂਗੇ। ਇਸ ਤਰ੍ਹਾਂ ਆਪਾਂ ਇਹਦੀ ਗਲੇ ਦੀ ਕਟਿੰਗ ਕਰ ਦਾਂਗੇ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਫੁੱਲ ਵੀਡੀਓ ਵਾਚ ਕਰਨ ਲਈ ਧੰਨਵਾਦ।